Channel The RN News ਦੇਖ ਰਹੇ ਸਾਰੇ ਦਰਸ਼ਕਾਂ ਦਾ ਅਸੀਂ ਸਵਾਗਤ ਕਰਦੇ ਹਾਂ। ਸਾਡੀ ਟੀਮ ਖੜੀ ਹੈ ਜੀ ਅੱਜ ਬਟਾਲਾ ਦੇ ਪੁਲਿਸ ਲਾਈਨ ਵਿੱਚ, ਜਿੱਥੇ ਅੱਜ ਮਾਨਯੋਗ ਐਸਐਸਪੀ ਸੁਹੇਲ ਮੀਰ ਕਾਸਮ ਜੀ ਨੇ ਅੱਜ ਇੱਕ ਪ੍ਰੈਸ ਕਾਨਫਰੰਸ ਕੀਤੀ ਹੈ। ਉਹਨਾਂ ਨੇ ਇੱਕ ਜਿਹੜੀ ਬੀਤੇ ਦਿਨੀ ਜਿਹੜੀ ਜੱਸਾ ਸਿੰਘ ਹਾਲ ਦੇ ਕੋਲ ਜਿਹੜੀ ਕੱਪੜੇ ਦੀ ਦੁਕਾਨ ਸੀ, ਉਸ ਦੇ ਮਾਲਕ ਦੇ ਉੱਪਰ ਜੋ ਜਾਨਲੇਵਾ ਹਮਲਾ ਹੋਇਆ ਸੀ, ਉਹਦੇ ਬਾਰੇ ਉਹਨਾਂ ਨੇ ਖੁਲਾਸੇ ਕੀਤੇ ਨੇ। ਉਹਨਾਂ ਦੱਸਿਆ ਅੱਜ ਪ੍ਰੈਸ ਕਾਨਫਰੰਸ ਕਰਦਿਆਂ ਹੋਇਆਂ ਕਿ ਜਿਹੜੇ ਫੈਸ਼ਨ ਲੰਡਨ ਦਾ ਮਾਲਕ ਸੀਗਾ ਵਰਿੰਦਰ ਉਰਫ ਵਿੱਕੀ, ਉਸਨੇ ਇਹ ਸਾਰਾ ਜਿਹੜਾ ਫਿਲਮੀ ਤਰੀਕੇ ਦੇ ਨਾਲ ਜਿਹੜਾ ਇਹ ਰਚਾਇਆ ਢੰਗ ਸੀ, ਉਹ ਇੱਕ ਸਿਰਫ ਸਿਕਿਉਰਿਟੀ ਲੈਣ ਵਾਸਤੇ ਇਹ ਸਭ ਉਸਨੇ ਖੁਦ ਹੀ ਕਰਵਾਇਆ ਹੈ। ਉਹਨਾਂ ਨੇ ਦੱਸਿਆ ਕਿ ਇਹ ਖੁਦ ਹੀ ਬੰਦੇ ਹਾਇਰ ਕਰਕੇ ਇਹਨਾਂ ਨੇ ਆਪਣੇ ਤੇ ਆਪ ਹੀ ਹਮਲਾ ਕਰਵਾਇਆ ਤਾਂ ਜੋ ਇਹਨਾਂ ਨੂੰ ਸਿਕਿਉਰਿਟੀ ਮਿਲ ਸਕੇ। ਐਸਐਸਪੀ ਬਟਾਲਾ ਨੇ ਦੱਸਿਆ ਕਿ ਵਰਿੰਦਰ ਉਰਫ ਵਿੱਕੀ ਸਮੇਤ ਛੇ ਵਿਅਕਤੀਆਂ ਨੂੰ ਕਾਬੂ ਕੀਤਾ ਗਿਆ ਹੈ। ਸੋ ਆਓ ਸੁਣਦੇ ਹਾਂ ਐਸਐਸਪੀ ਬਟਾਲਾ ਨੇ ਹੋਰ ਕੀ ਕੁਝ ਕਿਹਾ ਉਹਨਾਂ ਦੀ ਜ਼ਬਾਨੀ। ਦੇਖਦੇ ਰਹੋ ਚੈਨਲ The RN News।
29 April 2025 ਨੂੰ ਸ਼ਾਮ ਕਰੀਬਨ 9:48 ਮਿੰਟ ਤੇ ਬਟਾਲਾ ਸ਼ਹਿਰ ਦੇ ਇੱਕ ਨਾਮੀ ਤੇ ਮਸ਼ਹੂਰ ਗਾਰਮੈਂਟ ਸਟੋਰ ਹੈ ਲੰਡਨ ਫੈਸ਼ਨ ਗਾਰਮੈਂਟ ਸ਼ੋਰੂਮ। ਇਹ ਜੱਸਾ ਸਿੰਘ ਹਾਲ ਸਿਟੀ ਬਟਾਲਾ ਉੱਥੇ ਪੈਂਦਾ ਹੈ। ਤਾਂ ਉੱਥੇ ਆ ਕੇ ਤਿੰਨ ਅਣਪਛਾਤੇ ਬੰਦੇ ਆ ਕੇ ਗੋਲੀਆਂ ਮਾਰਦੇ ਹੈ ਦੁਕਾਨ ਦੇ ਉੱਤੇ। ਤਾਂ ਇਹ ਬੜਾ ਸੰਗੀਨ ਅਪਰਾਧ ਸੀਗਾ। ਤਾਂ ਜਦੋਂ ਇਨਸੀਡੈਂਟ ਹੁੰਦਾ ਹੈ, ਨਾਲ ਨਾਲ ਫੇਸਬੁੱਕ ਤੇ ਇੱਕ ਧਰਮਾ ਸੰਧੂ ਨਾਮ ਦਾ ਇੱਕ ਬੰਦਾ ਇਹਦੀ ਰਿਸਪੌਂਸਿਬਿਲਟੀ ਚੁੱਕਦਾ ਹੈ। ਉਹ ਆਪਣੇ ਫੇਸਬੁੱਕ ਪੋਸਟ ਦੇ ਵਿੱਚ ਲਿਖਦਾ ਹੈ, ਅੱਜ ਜੋ ਬਟਾਲੇ ਵਿੱਕੀ ਫੈਸ਼ਨ ਲੰਡਨ ਸ਼ੋਰੂਮ ਤੇ ਜੋ ਗੋਲੀਆਂ ਚਲੀਆਂ ਤੇ ਨੁਕਸਾਨ ਹੋਇਆ, ਉਹਦੀ ਜ਼ਿੰਮੇਵਾਰੀ ਮੈਂ ਧਰਮਾ ਸੰਧੂ ਲੈਂਦਾ ਹਾਂ। ਇਹਨੂੰ ਬਹੁਤ ਵਾਰੀ ਅਸੀਂ ਪਹਿਲਾਂ ਵੀ ਸਮਝਾ ਚੁੱਕੇ ਹਾਂ, ਫਿਰ ਉਸ ਚੀਜ਼ ਨੂੰ ਇਗਨੋਰ ਕੀਤਾ ਤੇ ਅੰਜਾਮ ਅੱਜ ਇਹਦੇ ਸਾਹਮਣੇ ਹੈ। ਇਹਨੂੰ ਕੋਈ ਵੀ ਸਿਕਿਉਰਿਟੀ ਨਾ ਦਿੱਤੀ ਜਾਵੇ। ਅਸੀਂ ਉਸ ਅਫਸਰ ਦਾ ਵੀ ਨੁਕਸਾਨ ਕਰਾਂਗੇ ਜੋ ਇਹਦੇ ਵਾਸਤੇ ਅੱਗੇ ਆ ਖੜੂਗਾ। ਵਿੱਕੀ ਨੂੰ ਸਾਡੀ ਆਖਰੀ ਸਲਾਹ, ਤੂੰ ਰੈਡੀ ਹੋ ਜਾ ਆਪਣੀ ਮੌਤ ਲਈ। ਸੋ ਇਹ ਜਿਹੜਾ ਇੱਕ ਫੇਸਬੁੱਕ ਪੋਸਟ ਸਾਡੇ ਕੋਲ ਆ ਜਾਂਦਾ ਹੈ, ਤਾਂ ਇਹਦਾ ਵੀ ਅਸੀਂ ਕੋਗਨੀਜ਼ੈਂਸ ਲੈਂਦੇ ਹੈ ਐਂਡ ਇਹਦਾ ਇਮੀਡੀਏਟਲੀ ਇੱਕ FIR, FIR number 70 2025 the city Batala ਥਾਣੇ ਦੇ ਵਿੱਚ ਦਰਜ ਹੁੰਦਾ ਹੈ under sections of extortion, threat and acts endangering to life। ਨਾਲ ਅਸੀਂ 25 ਆਰਮਸ ਐਕਟ ਦਾ ਇਹਦੇ ਵਿੱਚ ਸੈਕਸ਼ਨ ਲਾਇਆ। ਇਹ ਬਹੁਤ ਸੰਗੀਨ ਕ੍ਰਾਈਮ ਸੀਗਾ, ਐਕਸਟੋਰਸ਼ਨ ਕਮ ਇਹਦੇ ਵਿੱਚ ਸ਼ੂਟਿੰਗ ਹੋਈ ਸੀਗੀ। ਤਾਂ ਇਹਦੇ ਵਿੱਚ ਅਸੀਂ ਸਪੈਸ਼ਲ ਟੀਮਸ ਬਣਾਈਆਂ। The teams were led by SPD Sahib and DSP city ਇਹਦੇ ਵਿੱਚ ਨਾਲ ਸੀਗੇ। ਆਪਣੇ ਇੰਚਾਰਜ CIA teams ਨੂੰ ਉਹ ਕਰ ਰਹੇ ਸੀਗੇ ਸਾਰਾ ਮੋਨੀਟਰ। ਤਾਂ ਨਾਲ ਜਿਹੜੀ ਆਪਣੀ ਟੈਕਨੀਕਲ ਔਰ CIA ਦੀ ਟੀਮ ਇੱਥੇ ਹੈਗੀ, ਤਾਂ ਇਹ ਗਰਾਊਂਡ ਤੇ ਕੰਮ ਕਰ ਰਹੇ ਸੀਗੇ।
Along with SHO city. ਤਾਂ ਕਾਫੀ ਦਿਨਾਂ ਤੱਕ ਇਹ ਆਪਰੇਸ਼ਨ ਚਲਾ। ਇਹ 'ਚ ਬਹੁਤ ਮਿਹਨਤ ਕਰਕੇ eventually on base of human int and technical input Batala police ਨੇ ਇਹ ਜਿਹੜਾ ਕੇਸ ਹੈ ਟਰੇਸ ਕਰ ਲਿਆ। ਸੋ ਜਦੋਂ ਕੇਸ ਟਰੇਸ ਹੋਇਆ, ਇਨੀਸ਼ੀਅਲੀ ਇਹਦੇ ਵਿੱਚ ਅਸੀਂ ਜਿਹੜਾ ਸ਼ੂਟਿੰਗ ਮੋਡਿਊਲ ਹੈ, ਉਹਦੇ ਜਿਹੜੇ ਤਿੰਨ ਬੰਦੇ ਅਣਪਛਾਤੇ ਸ਼ੁਰੂ ਦੇ ਵਿੱਚ ਸੀਗੇ, ਉਹਨਾਂ ਦੀ ਗ੍ਰਿਫਤਾਰੀ ਹੋਈ। ਉਹਦੇ ਵਿੱਚ ਜਿਹੜੇ ਤਿੰਨ ਬੰਦੇ ਆਏ, ਇੱਕ ਦਾ ਨਾਮ ਹੈ ਰਾਜਵੀਰ ਸਿੰਘ। ਰਾਜਵੀਰ ਸਿੰਘ ਖਿਲਚੀਆਂ ਅੰਮ੍ਰਿਤਸਰ ਦਾ ਰਹਿਣ ਵਾਲਾ ਹੈ। ਜਦੋਂ ਬਾਅਦ ਚ ਅਸੀਂ ਪੁੱਛਿਆ ਤਾਂ he was a shooter who actually shot at the spot. ਇਸ ਤੋਂ ਇਲਾਵਾ ਇੱਕ ਬਲਵਿੰਦਰ ਉਰਫ ਰਾਹੁਲ ਅਸੀਂ ਫੜਿਆ। ਇਹ ਉਸ ਮੋਟਰਸਾਈਕਲ ਨੂੰ ਡਰਾਈਵ ਕਰ ਰਿਹਾ ਸੀਗਾ ਜਿਹੜਾ ਮੌਕੇ ਵਾਰਦਾਤ ਤੇ ਗਿਆ ਸੀਗਾ। ਇਹ ਵਡਾਲਾ ਇੱਕ ਪਿੰਡ ਹੈ ਤਰਨਤਾਰਨ ਚ ਪੈਂਦਾ, ਉੱਥੋਂ ਦਾ ਹੈ। ਤੀਜਾ ਇਹਦੇ 'ਚ ਜਿਹੜਾ ਬੰਦਾ ਫੜਿਆ ਗਿਆ, ਇੱਕ ਸੁਖ ਸਹਿਜਪ੍ਰੀਤ ਹੈ। ਇਹ ਵਿਚਾਲੇ ਮੋਟਰਸਾਈਕਲ ਦੇ ਵਿੱਚ ਵਿਚਾਲੇ ਬੈਠਾ ਸੀਗਾ। ਇਹ ਰਸੂਲਪੁਰ ਤਰਨਤਾਰਨ ਦਾ ਸੀਗਾ। ਤਾਂ ਜਦੋਂ ਬੰਦੇ ਫੜੇ ਗਏ, ਇਹਦੇ ਵਿੱਚ ਸਾਰੀ ਜਿਹੜੀ ਕਨਸਪੀਰੇਸੀ ਜਿਹੜੀ ਖੁੱਲ੍ਹ ਗਈ। ਉਹ ਖੁੱਲ੍ਹ ਕੇ ਸਾਹਮਣੇ ਇਹ ਆਈ ਕਿ ਇਹਨਾਂ ਤਿੰਨਾਂ ਨੂੰ ਇੱਕ ਵਿਸ਼ਾਲਦੀਪ ਨਾਮ ਦਾ ਬੰਦਾ ਹੈ, ਕੈਨੇਡਾ ਬੈਠਾ ਹੈ, ਇਹ ਪਿੰਡਰ ਪਿੰਡ ਹੈ ਖਿਲਚੀਆਂ ਦਾ, ਉਹ ਸਾਰਿਆਂ ਨੂੰ ਉਹ ਹੈਂਡਲ ਕਰ ਰਿਹਾ ਸੀਗਾ। ਇਹ ਅਗਾਂਹ ਇੱਕ ਰਣਜੋਤ ਸਿੰਘ ਹੈ, ਜੋੜਾ ਸੰਘਾ ਕਰਕੇ ਪਿੰਡ ਹੈ, ਕਿਲ੍ਹਾ ਲਾਲ ਸਿੰਘ ਚ ਪੈਂਦਾ ਹੈ। ਇਹ ਰਣਜੋਤ ਸਿੰਘ ਆਪ ਇੰਗਲੈਂਡ ਬੈਠਾ ਹੈ। ਇਹਦੇ ਕਹਿਣ ਤੇ ਵਿਸ਼ਾਲਦੀਪ ਨੇ ਇਹਨਾਂ ਨੂੰ ਹਾਇਰ ਕੀਤਾ ਸੀਗਾ, ਜਿਹੜਾ ਸ਼ੂਟਿੰਗ ਮੋਡਿਊਲ ਸੀਗਾ। ਤਾਂ ਇਹਦੇ ਵਿੱਚ ਬੜੀ ਜਿਹੜੀ ਦਿਲਚਸਪ ਗੱਲ ਹੈਗੀ ਇਸ ਕੇਸ ਦੇ ਵਿੱਚ, ਤੁਹਾਡੇ ਨਾਲ ਮੈਂ ਸਾਂਝੀ ਕਰਨਾ ਚਾਹੁੰਦਾ। ਜਦੋਂ ਅਗਾਂਹ ਅਸੀਂ ਇਹਦੇ ਵਿੱਚ ਤਫਤੀਸ਼ ਚੱਲੀ, ਇਹਨਾਂ ਦੀ ਪੁੱਛਗਿੱਛ ਚਾਲੂ ਹੋਈ, ਇਹਦੇ 'ਚ ਇਹ ਗੱਲ ਸਾਹਮਣੇ ਆਈ ਕਿ ਇਹਦੇ ਵਿੱਚ ਜਿਹੜਾ so to say the victim of the crime, ਜਿਹੜਾ ਇਹਦਾ ਸ਼ਾਪ ਦਾ ਓਨਰ ਸੀਗਾ ਵਰਿੰਦਰ ਸਿੰਘ ਵਿੱਕੀ, ਤਾਂ ਤਫਤੀਸ਼ ਦੇ ਵਿੱਚ ਇਹ ਗੱਲ ਸਾਹਮਣੇ ਆਈ ਕਿ ਇਹ ਗੋਲੀਆਂ ਉਹਨੇ ਆਪ ਹੀ ਚਲਵਾਈਆਂ। ਇਹਦਾ ਮਕਸਦ ਇਹ ਸੀਗਾ ਕਿ ਪੁਲਿਸ ਕੋਲੋਂ ਇਹਨੂੰ ਸਿਕਿਉਰਿਟੀ ਮਿਲ ਜਾਵੇ। ਸੋ ਮੈਂ ਉਸ ਦਿਨ ਦੀ ਜਿਹੜੀ, ਜਿਸ ਦਿਨ ਦੀ ਵਾਰਦਾਤ ਹੈ, ਉਸ ਦਿਨ ਜਿਹੜੇ ਜਿਹੜੇ ਮਤਲਬ ਟਾਈਮ ਲਾਈਨ ਸਾਡੇ ਕੋਲ ਹੈ, ਮੈਂ ਤੁਹਾਡੇ ਨਾਲ ਸ਼ੇਅਰ ਕਰਨਾ ਚਾਹੁੰਦਾ। ਸੋ ਇਹ ਜਿਹੜਾ ਓਨਰ ਹੈ, ਸ਼ੋਰੂਮ ਓਨਰ, ਇਹ ਟਿਪੀਕਲੀ ਸ਼ਾਮ ਨੂੰ 9 ਵਜੇ ਆਪਣੀ ਦੁਕਾਨ ਬੰਦ ਕਰਦਾ ਹੈ। ਲੇਕਿਨ ਜਿਸ ਦਿਨ ਦੀ ਵਾਰਦਾਤ ਹੈ 29/4/2025 ਦੀ, ਤਾਂ ਉਦੋਂ ਇਹਨਾਂ ਨੇ ਆਉਣਾ ਸੀਗਾ, ਸ਼ੂਟਿੰਗ ਮੋਡਿਊਲ ਨੇ ਉੱਥੇ ਗੋਲੀਆਂ ਚਲਾਉਣੀਆਂ ਸੀਗੀਆਂ, ਬਟ ਉਹ ਟਾਈਮਲੀ ਨਹੀਂ ਆ ਸਕੇ। ਸੋ ਇਹ ਉੱਥੇ ਵੇਟ ਕਰਦਾ ਰਿਹਾ ਕਿ ਇਹ ਆ ਕੇ ਗੋਲੀ ਚਲਾਣ ਫਿਰ ਇਹ ਜਾਊਗਾ। ਸੋ ਉਹਨਾਂ ਨੂੰ ਜਦੋਂ ਪਿੱਛੇ ਉਹ ਬਟਾਲੇ ਲਾਗੇ ਪਿੱਛੇ ਜਿਹੜਾ ਉਹਨਾਂ ਦਾ ਵਿਸ਼ਾਲ ਹੈਂਡਲਰ ਸੀਗਾ, ਉਹ ਉਹਨਾਂ ਨੂੰ ਸ਼ੂਟਿੰਗ ਮੋਡਿਊਲ ਨੂੰ ਕਾਲ ਕਰਕੇ ਇਹ ਕਹਿੰਦਾ ਕਿ ਉਹ ਤੁਹਾਡੀ ਵੇਟ ਕਰਦਾ ਪਿਆ ਉੱਥੇ ਦੁਕਾਨ ਤੇ, ਉੱਥੇ ਤੁਸੀਂ ਛੇਤੀ ਪਹੁੰਚ ਜਾਓ। ਹੋਰ ਇੱਕ ਜਿਹੜੀ ਇੰਟਰਸਟਿੰਗ ਗੱਲ ਹੈ, ਜਦੋਂ ਇਹ ਉੱਥੇ ਦੁਕਾਨ ਲਾਗੇ ਪਹੁੰਚ ਗਏ, ਇਹਨਾਂ ਨੂੰ ਨਹੀਂ ਲੱਗਿਆ ਪਤਾ ਕਿ ਇਹੀ ਸਾਡਾ ਟਾਰਗੇਟ ਹੈ ਇਹ ਦੁਕਾਨ, ਇਹ ਕਿਤੇ ਅੱਗੇ ਚਲੇ ਗਏ। ਸੋ ਉਹਨਾਂ ਨੂੰ ਫਿਰ ਫੋਨ ਆਇਆ, ਇਹਦਾ ਜਿਹੜਾ ਹੈਂਡਲਰ ਹੈ ਵਿਸ਼ਾਲ, ਬਾਹਰ ਜਿਹੜਾ ਬੈਠਾ ਹੈ, ਕਿ ਤੁਸੀਂ ਤਾਂ ਟਾਰਗੇਟ ਤੋਂ ਅੱਗੇ ਲੰਘ ਗਏ ਹੋ, ਤੁਸੀਂ ਵਾਪਸ ਚਲੇ ਜਾਓ। ਸੋ ਉਹ ਮੁੜ ਕੇ ਵਾਪਸ ਆ ਗਏ। ਉੱਥੇ ਜਿਹੜਾ ਇਹ ਵਿੱਕੀ ਹੈ, ਇਹ ਸੀਗਾ ਦੁਕਾਨ ਤੇ, ਇਹਨੇ ਆਪਣੀ ਦੁਕਾਨ ਬੰਦ ਕੀਤੀ ਸੀਗੀ, but he was waiting there. ਫਿਰ ਇਹਨਾਂ ਨੇ ਉੱਥੇ ਗੋਲੀਆਂ ਚਲਾਈਆਂ and then they escaped from the spot.
ਇਹਦੇ ਵਿੱਚ ਇੰਟਰਸਟਿੰਗ ਗੱਲ ਹੋਰ ਇਹ ਹੈ ਕਿ ਇਹ ਵਾਰਦਾਤ ਕਰਨ ਲਈ ਜਿਹੜਾ ਇਹ ਸ਼ਾਪ ਦਾ ਓਨਰ ਹੈ ਵਰਿੰਦਰ ਸਿੰਘ ਵਿੱਕੀ, ਤਾਂ ਇਹਨੇ ਕੱਪੜਿਆਂ ਦਾ, ਗਾਰਮੈਂਟਸ ਦਾ ਇੱਕ ਪਾਰਸਲ ਬਣਾਇਆ। ਉਹਦੇ ਵਿੱਚ ਕਰੀਬਨ 26,000 ਰੁਪਏ ਦੇ ਜਿਹੜੇ ਕੱਪੜੇ ਹੈ ਔਰ 12,000 ਦਾ ਇੱਕ ਕੁਰੀਅਰ ਇਹਦੇ ਫਾਦਰ ਦੇ ਰਾਹੀਂ ਇੱਕ ਜਿਹੜਾ ਰਣਜੋਤ ਸਿੰਘ ਹੈ ਜੋੜਾ ਸਿੰਘਾਂ ਦਾ, ਉਹਨੂੰ ਇੰਗਲੈਂਡ ਭੇਜਿਆ, ਜਿਹਦੇ ਰਾਹੀਂ ਇਹ ਕੰਮ ਕਰਵਾਉਣਾ ਚਾਹੁੰਦਾ ਸੀਗਾ। ਸੋ ਟੂ ਸੇ ਕਰੀਬਨ 38,000 ਦੇ ਕੱਪੜੇ ਪਲੱਸ ਕੁਰੀਅਰ ਦਾ ਜਿਹੜਾ ਐਕਸਪੈਂਡੀਚਰ ਹੈ, ਉਹ ਇਹਨਾਂ ਨੇ ਇੰਗਲੈਂਡ ਭੇਜਿਆ। ਤਾਂ ਜਿਹੜਾ ਸ਼ੂਟਿੰਗ ਮੋਡਿਊਲ ਹੈ, ਜਿਹੜੇ ਤਿੰਨ ਬੰਦੇ ਇਹਦੇ 'ਚ ਸੀਗੇ, ਉਹਨਾਂ ਨੂੰ 50,000 ਰੁਪਏ ਮਿਲਣੇ ਸੀਗੇ, ਬਟ ਫਿਲਹਾਲ ਉਹਨਾਂ ਨੂੰ ਸਿਰਫ ਜਦੋਂ ਉਹ ਗ੍ਰਿਫਤਾਰ ਹੋਏ, ਸਿਰਫ 3500 ਰੁਪਏ ਉਹਨਾਂ ਕੋਲ ਆਏ ਸੀਗੇ। ਤਾਂ ਇਹਦੇ ਵਿੱਚ ਬੜਾ ਸ਼ਲਾਘਾਯੋਗ ਐਂਡ ਵੈਰੀ ਪ੍ਰੋਫੈਸ਼ਨਲ ਤਰੀਕੇ ਨਾਲ ਇਹ ਜਿਹੜਾ ਇਨਵੈਸਟੀਗੇਸ਼ਨ ਹੋਇਆ, ਉਹਦੇ ਵਿੱਚ ਇਹ ਸਾਰੇ ਖੁਲਾਸੇ ਹੋਏ। ਤਾਂ ਇਹਦੇ 'ਚ ਇਹ ਗੱਲ ਵੀ ਸਾਹਮਣੇ ਆਈ ਕਿ 2022 ਦੇ ਵਿੱਚ ਵੀ ਇਹਨਾਂ ਨੇ ਇੱਕ ਪਰਚਾ ਦਰਜ ਕਰਾ ਲਿਆ ਸੀਗਾ। ਤਾਂ ਉਦੋਂ ਜਿਹੜਾ ਮੁਲਜ਼ਮ ਉਸ ਮੁਕੱਦਮੇ ਦਾ ਸੀਗਾ, ਇੱਕ ਮਨਦੀਪ ਤੂਫਾਨ ਨਾਮ ਦਾ ਗੈਂਗਸਟਰ ਸੀਗਾ, ਉਹ ਬਾਅਦ 'ਚ ਇੱਕ ਐਨਕਾਊਂਟਰ 'ਚ ਮਾਰਿਆ ਗਿਆ। ਉਦੋਂ ਕਰਕੇ ਉਹਦਾ ਫਿਰ ਅਖਰਾਜ ਰਿਪੋਰਟ ਕੋਰਟ ਦੇ ਵਿੱਚ ਦਿੱਤੀ ਗਈ। ਸੋ ਅਰੈਸਟ ਜਿਹੜੇ ਬੰਦੇ ਹੈ ਇਹਦੇ ਵਿੱਚ, ਇੱਕ ਤਾਂ ਸ਼ੁਰੂਆਤੀ ਜਿਹੜੇ ਤਿੰਨ ਬੰਦੇ ਮੈਂ ਦੱਸੇ ਜਿਹੜੇ ਸ਼ੂਟਿੰਗ ਮੋਡਿਊਲ 'ਚ ਸ਼ਾਮਿਲ ਹੈਗੇ ਨੇ, ਉਹ ਤਿੰਨ ਬੰਦੇ ਜਿਨ੍ਹਾਂ ਦਾ ਨਾਮ ਮੈਂ ਆਲਰੇਡੀ ਲੈ ਲਿਆ। ਜਿਹੜਾ ਸ਼ਾਪ ਦਾ ਓਨਰ ਹੈ, ਸ਼ੋਰੂਮ ਦਾ ਓਨਰ ਹੈ ਵਰਿੰਦਰ ਸਿੰਘ ਵਿੱਕੀ, ਉਹਨਾਂ ਨੂੰ ਅਸੀਂ ਗ੍ਰਿਫਤਾਰ ਕਰ ਲਿਆ। ਤਾਂ ਜਦੋਂ he was confronted with the evidence, ਉਹਨੇ ਸਾਰਾ ਕਨਫੈਸ ਕਰ ਲਿਆ, ਉਹਨੇ ਸਾਰੀ ਗੱਲ ਮੰਨੀ ਕਿ ਉਹਨਾਂ ਨੇ ਇਹ ਸਾਰਾ ਜਿਹੜਾ ਕਨਸਪੀਰੇਸੀ ਰਚਾਈ ਸੀਗੀ ਸਿਕਿਉਰਿਟੀ ਲੈਣ ਲਈ। ਇਸ ਤੋਂ ਇਲਾਵਾ ਇੱਕ ਗੁਰਪ੍ਰੀਤ ਗੋਪੀ ਹੈ, ਹੂ ਪ੍ਰੋਵਾਈਡਡ ਦਾ ਮੋਟਰਸਾਈਕਲ ਜੋ ਵਾਰਦਾਤ ਦੇ ਵਿੱਚ ਇਸਤੇਮਾਲ ਹੋਇਆ। ਇੱਕ ਵਿਸ਼ਾਲ ਦਾ ਫਾਦਰ ਹੈ ਇਹਦੇ ਵਿੱਚ ਗੁਰਮੀਤ ਸਿੰਘ, ਉਹ ਵੀ ਕੇਸ ਦੇ ਵਿੱਚ ਅਰੈਸਟ ਹੋਇਆ। ਤੁਹਾਡੇ ਰਾਹੀਂ ਮੈਂ ਸਾਰਿਆਂ ਨੂੰ ਦੱਸਣਾ ਚਾਹੁੰਦਾ, ਇਹ ਮੈਸੇਜ ਵੀ ਦੇਣਾ ਚਾਹੁੰਦਾ ਕਿ if you think ਕਿ ਤੁਸੀਂ ਬੜੇ ਸਮਾਰਟ ਹੋ and you can bluff Punjab Police, ਤਾਂ you are severely mistaken. ਤਾਂ ਅਸੀਂ ਬੜੇ professionally, technically and with human int cases ਨੂੰ ਟਰੇਸ ਕਰ ਰਹੇ ਨੇ ਐਂਡ ਇਹੋ ਜਿਹਾ ਕੋਈ ਚਾਲ ਚੱਲੂਗਾ ਕਿ ਜੀ ਪੁਲਿਸ ਨੂੰ ਸ਼ਾਇਦ ਪਤਾ ਨਹੀਂ ਲੱਗੂਗਾ, ਤਾਂ ਬੜੀ ਮਤਲਬ ਬਦਕਿਸਮਤੀ ਹੈ ਉਸ ਬੰਦੇ ਲਈ, ਜਿਸ ਤਰ੍ਹਾਂ ਤੁਸੀਂ ਇਹਦੇ ਵਿੱਚ ਨਤੀਜਾ ਵੇਖ ਰਹੇ ਹੋ। ਤਾਂ ਨਾਲ ਮੈਂ ਇਹ ਵੀ ਦੱਸਣਾ ਚਾਹੁੰਦਾ ਕਿ ਜਿਹੜਾ ਇੱਕ ਇਹ ਫਿਤੂਰ ਹੈ, ਆਬਸੈਸ਼ਨ ਹੈ ਸਿਕਿਉਰਿਟੀ ਦਾ, ਤਾਂ ਹਰ ਇੱਕ ਕੇਸ ਅਸੀਂ ਪ੍ਰੋਪਰਲੀ, ਜਿੱਥੇ ਥ੍ਰੈਟ ਅਸੈਸਮੈਂਟ ਪ੍ਰੋਪਰ ਹੁੰਦਾ ਹੈ, ਉੱਥੇ ਅਸੀਂ ਥ੍ਰੈਟ ਅਸੈਸਮੈਂਟ ਕਰਦੇ ਹੈ। ਜਿੱਥੇ ਲੋੜ ਹੁੰਦੀ ਹੈ, ਉੱਥੇ Punjab Police is always there, but ਇਸ ਤਰ੍ਹਾਂ ਕੋਈ ਚਾਲ ਖੇਡੂਗਾ ਕਿ ਮੈਂ ਇਸ ਤਰ੍ਹਾਂ ਕਰ ਲੂੰਗਾ, there is no scope for any such activity. ਇਹ ਕ੍ਰਿਮੀਨਲ ਐਕਟੀਵਿਟੀ ਹੈ ਐਂਡ ਹੁਣ ਜਿਸ ਤਰ੍ਹਾਂ ਤੁਸੀਂ ਨਤੀਜਾ ਦੇਖ ਰਹੇ ਹੋ ਐਂਡ ਇਹਦਾ ਜਿਹੜਾ ਠਿਕਾਣਾ ਜਿਹੜਾ ਜੇਲ੍ਹ ਹੀ ਹੈ।
ਸਰ,
ਕਿੰਨੇ ਇਹ ਜਿਹੜੀ ਸਿਕਿਉਰਿਟੀ ਮੰਗਦਾ ਸੀ, ਇਹ ਫੋਕੀ ਸ਼ੋਹਰਤ ਵਾਸਤੇ ਮੰਗਦਾ ਸੀ ਕਿ ਜਾਂ ਪਹਿਲਾਂ ਵੀ ਇਹਨੂੰ ਕੋਈ ਧਮਕੀਆਂ ਵਗੈਰਾ?
ਸਰ, ਮੇਰੇ ਕੋਲ ਪਹਿਲਾਂ ਵੀ ਸਿਕਿਉਰਿਟੀ ਹੈਗੀ ਸੀ, ਬੰਦੇ ਆਏ ਸੀ ਗਨਮੈਨ।
ਇਹਦਾ ਮੈਂ ਜਿਸ ਤਰ੍ਹਾਂ ਕਰ ਰਿਹਾ ਸੀਗਾ ਕਿ 2022 ਦੇ ਵਿੱਚ ਵੀ ਇਹਨੇ ਇੱਕ ਪਰਚਾ ਦਰਜ ਕਰਾ ਲਿਆ ਸੀਗਾ। ਉਹਦੇ ਵਿੱਚ ਜਿਹੜਾ ਮੁਲਜ਼ਮ ਹੈ, ਉਹ ਬਾਅਦ ਚ ਪੁਲਿਸ ਐਨਕਾਊਂਟਰ ਦੇ ਵਿੱਚ ਮਾਰਿਆ ਗਿਆ। ਤਾਂ ਇਹਦੇ ਕੋਲ ਕੁਝ ਟਾਈਮ ਸਿਕਿਉਰਿਟੀ ਰਹੀ ਵੀ। In fact, we'll assess that case also, ਜਿਹੜਾ ਉਹ ਪੁਰਾਣਾ ਸੀਗਾ। ਬਟ ਇਹਦੇ ਵਿੱਚ ਹੁਣ ਜਿਹੜੀ ਤਫਤੀਸ਼ ਦੇ ਵਿੱਚ ਇਹ ਸਾਰਾ ਖੁਲਾਸਾ ਹੋਇਆ ਕਿ ਇਹਨੇ ਆਪ ਹੀ ਸਾਜ਼ਿਸ਼ ਰਚਾ ਕੇ ਸਿਕਿਉਰਿਟੀ ਲੈਣ ਲਈ ਇਹ ਕੰਮ ਕੀਤਾ ਸੀਗਾ। ਤਾਂ ਅਸੀਂ ਇਹਦੀ ਗ੍ਰਿਫਤਾਰੀ ਪਾਈ ਐਂਡ ਇਹਨੇ ਸਾਰਾ ਖੁਲਾਸਾ ਕਰਤਾ ਕਿ ਬੇਸ਼ੱਕ ਸਿਕਿਉਰਿਟੀ ਲੈਣ ਲਈ ਹੀ ਇਹਨਾਂ ਨੇ ਇਹ ਕੰਮ ਕੀਤਾ ਸੀਗਾ।
ਟੋਟਲ ਕਿੰਨੇ ਵਿਅਕਤੀ
ਇਹਨਾਂ ਦੇ ਉੱਤੇ ਪਹਿਲੇ ਵੀ ਕੋਈ ਕੇਸ ਹੈਗੇ ਜਿਹੜੇ ਬਟਾਲੇ ਦੇ ਅੰਦਰ ਇਹਨਾਂ ਨੇ ਕੀਤੇ ਹੋਏ ਜਾਂ ਲਾਗੇ ਲਾਗੇ?
ਉਹ ਅਸੀਂ ਚੈੱਕ ਕਰ ਰਹੇ। ਇਹਨਾਂ ਦਾ ਜਿਹੜਾ ਕ੍ਰਿਮੀਨਲ ਰਿਕਾਰਡ ਹੈ, ਜਿਹੜੇ ਇਹਦੇ 'ਚ ਬੰਦੇ ਹੈ, ਇਹਦੇ ਵਿੱਚ ਮੈਂ ਜ਼ਰੂਰ ਦੱਸੂੰਗਾ, ਜਿਹੜਾ ਇਹਦਾ ਇੱਕ ਵਾਕਫਕਾਰ ਹੈ ਰਣਜੋਤ ਸਿੰਘ। ਰਣਜੋਤ ਸਿੰਘ, ਤੁਹਾਨੂੰ ਯਾਦ ਹੋਗਾ, ਇੱਕ ਰਾਇਮਲ ਇੱਕ ਪਿੰਡ ਹੈ, ਉੱਥੇ ਗ੍ਰੇਨੇਡ ਹਮਲਾ ਹੋਇਆ ਸੀਗਾ ਇੱਕ ਪੁਲਿਸ ਮੁਲਾਜ਼ਮ ਦੇ ਉੱਤੇ। ਤਾਂ ਜਿਹੜਾ ਲੌਜਿਸਟਿਕਸ ਪਾਰਟ ਹੈ ਗ੍ਰੇਨੇਡ ਦਾ, ਇਹਨੇ ਉਹ ਹੈਂਡਲ ਕੀਤਾ ਸੀਗਾ ਉਦੋਂ ਵੀ। ਇਹ ਇੱਥੇ ਹੈ ਨਹੀਂ। ਅਸੀਂ ਚਲੋ ਜਿਹੜੀ ਐਕਸਟ੍ਰੈਡੀਸ਼ਨ ਐਂਡ ਇਹਦਾ ਰੈੱਡ ਕਾਰਨਰ ਨੋਟਿਸ, ਉਹ ਸਾਰਾ ਕੰਮ ਉਹਦੇ ਤੇ ਚੱਲਦਾ ਪਿਆ। ਤਾਂ ਇਹ ਉਸ ਕੇਸ ਦੇ ਵਿੱਚ ਵੀ ਮੁਲੱਵਿਸ ਹੈ। ਉਹ ਯੂਏਪੀਏ ਦੇ ਤਹਿਤ ਇਹਦੇ ਬਰਖਲਾਫ ਮੁਕੱਦਮਾ ਦਰਜ ਹੈ।
ਸਰ, ਟੋਟਲ ਕਿੰਨੇ ਵਿਅਕਤੀ ਕਾਬੂ ਕੀਤੇ, ਕੀ ਕੀ ਬਰਾਮਦ ਹੋਇਆ?
ਤਾਂ ਇਹਦੇ 'ਚ ਅਸੀਂ ਸ਼ੁਰੂ 'ਚ ਜਿਹੜੇ ਤਿੰਨ ਸ਼ੂਟਿੰਗ ਮੋਡਿਊਲ ਵਾਲੇ, ਉਸ ਤੋਂ ਬਾਅਦ ਤਿੰਨ ਹੋਰ ਜਿਹੜੇ ਅਸੀਂ ਬਰਾਮਦ ਕਰ ਲਏ ਇਹਦੇ ਵਿੱਚ ਬੰਦੇ, ਇਨਕਲੂਡਿੰਗ ਜਿਹੜਾ ਇਹ ਸ਼ੋਰੂਮ ਦਾ ਮਾਲਕ ਹੈ।
ਬਰਾਮਦ ਕੀ ਹੋਇਆ ਸਰ?
ਸਰ, ਜਿਹੜਾ ਯੂਕੇ ਪਾਰਸਲ ਭੇਜਿਆ ਇਹਨਾਂ ਨੇ, ਜਿਹੜਾ ਤੁਸੀਂ ਜ਼ਿਕਰ ਕਰ ਰਹੇ ਹੋ ਜਿਸ ਦਾ, ਉਹ ਕੋਈ ਗੈਂਗ ਦੇ ਨਾਲ ਸੰਬੰਧਿਤ ਹੈ ਜਾਂ ਵੈਸੇ ਹੀ ਇਹਦਾ?
ਨਹੀਂ, ਉਹ ਜਿਹੜਾ ਰਣਜੋਤ ਦਾ ਫਾਦਰ ਹੈ, ਉਹਨੂੰ ਐਡਰੈਸ ਪਤਾ ਸੀਗਾ ਉਹ ਕਿੱਥੇ ਹੈ ਉੱਥੇ। ਤਾਂ it is a normal parcel.
ਉਹ ਲੋਕ ਕੌਣ ਨੇ ਜਿਹੜੇ ਇਹਨੂੰ ਸਾਰੇ
ਇੰਗਲੈਂਡ ਔਰ ਕੈਨੇਡਾ ਵਾਲੇ ਜਿਹੜੇ ਲੋਕ ਨੇ, ਉਹ ਗੈਂਗਸਟਰ ਟਾਈਪ ਨੇ ਕਿ ਜਾਂ ਉਹ ਮਤਲਬ ਵੈਸੇ ਵੀ ਹੈਲਪ ਕਰਦੇ?
ਨਹੀਂ, that is part of investigation, ਕਿਉਂਕਿ ਸਾਨੂੰ ਇਹ ਪਹਿਲਾਂ ਵੀ ਲੋੜੀਂਦਾ ਹੈ ਕੇਸਾਂ ਦੇ ਵਿੱਚ, ਤਾਂ ਉਹ ਅਸੀਂ ਇਨਵੈਸਟੀਗੇਸ਼ਨ ਕਰ ਰਹੇ ਨੇ।